ਬੰਦਾ ਕਹਿੰਦਾ ਹੈ, ਉਵੇਂ ਤਸਦੀਕ ਕਰ ਦਿੰਦੇ ਹੋ, ਨਾ ਪੁੱਛਦੇ ਹੋ ਕਿ ਕਿੰਨੇ ਬੰਦੇ ਸੀ। ਕਈ ਕੇਸਾਂ 'ਚ ਮਰੇ ਹੋਏ ਬੰਦੇ ਦਾ ਕੁਛ ਨਹੀਂ ਲਿਖਿਆ ਹੋਇਆ, ਕੁੜੀਆਂ ਗਾਇਬ ਕਰ ਦਿੰਦੇ ਹੋ, ਠੀਕ ਹੈ, ਜਾਂ ਉਹਨੇ ਕਹਿਤਾ ਜੀ ਮੇਰਾ ਇੱਕ ਭਰਾ ਪਾ ਦਿਓ, ਇੱਕ ਨਾ ਪਾਓ, ਠੀਕ ਹੈ, ਮੈਨੂੰ ਫਾਇਦਾ ਹੋ ਜੂਗਾ, ਨੁਕਸਾਨ ਹੋ ਜੂਗਾ। ਤੁਸੀਂ ਸੋਚਦੇ ਨਹੀਂ ਹੈਗੇ। ਉਹ ਕੋਰਟ ਦੇ ਵਿੱਚ ਦੂਜਾ ਵਕੀਲ ਤੁਹਾਡੇ ਕੁਰਸੀਨਾਮੇ ਨੂੰ ਚੈਲੰਜ ਕਰਦਾ, ਠੀਕ ਹੈ। ਬੰਦੇ ਬਾਹਰ ਗਏ ਹੋਏ ਨੇ, ਰਾਜਸਥਾਨ ਨੇ, ਦੋ ਮਿੰਟ ਰੁਕੋ, ਰਾਜਸਥਾਨ ਨੇ ਐਵੇਂ ਹੈ, ਐਵੇਂ, ਠੀਕ ਹੈ ਨਾ, ਕਿਉਂਕਿ ਸਾਡਾ ਜਿਹੜੀ ਸਬ ਡਿਵੀਜ਼ਨ ਹੈ, ਸਾਡਾ ਏਰੀਆ ਐਵੇਂ ਦਾ ਹੈ ਕਿ ਜੀ ਅੱਧੇ ਕੁ ਭੈਣ ਭਰਾ ਰਾਜਸਥਾਨ 'ਚ ਹੁੰਦੇ ਨੇ, ਅੱਧੇ ਕੁ ਭੈਣ ਭਰਾ ਸਾਡੇ ਅਬੋਹਰ ਹੁੰਦੇ ਨੇ, ਕੋਈ ਇੱਕ ਅੱਧਾ ਡੱਬਵਾਲੀ, ਦੋ ਚਾਰ ਐਵੇਂ ਦਾ, ਠੀਕ ਹੈ ਨਾ, ਸਾਡੀ ਯੂਨੀਕ ਸਿਚੁਏਸ਼ਨ। ਤਾਂ ਮੇਰੀ ਤੁਹਾਨੂੰ ਇਹੀ ਰਿਕੁਐਸਟ ਹੈ ਵੀ ਜਦੋਂ ਤੁਸੀਂ ਕੁਰਸੀਨਾਮਾ ਤਸਦੀਕ ਕਰੋ, ਜਮਾ ਸਹੀ ਤਸਦੀਕ ਕਰੋ, ਠੀਕ ਹੈ ਨਾ। ਤੁਹਾਡੇ ਤੇ ਕਾਹਦਾ ਪ੍ਰੈਸ਼ਰ ਹੈ? ਪ੍ਰਾਪਰਟੀ ਦਾ ਹਿੱਸਾ ਤੁਹਾਨੂੰ ਥੋੜੀ ਨਾ ਮਿਲਦਾ।
ਨਹੀਂ, ਠੀਕ ਹੈ।
ਤੇ ਬੰਦਾ ਤੁਹਾਨੂੰ ਪੰਜ ਲੱਖ, ਲੱਖ, ਦੋ ਲੱਖ ਦੇ ਜਾਂਦਾ, ਫਿਰ ਕੁਰਸੀਨਾਮਾ ਤਸਦੀਕ ਕਰਦਾ, ਉਹ ਤਾਂ ਵੱਧ ਤੋਂ ਵੱਧ ਪੰਜ ਸੌ ਰੁਪਏ ਤੁਹਾਡੀ ਜੇਬ 'ਚ ਡੱਬੇ ਜੋਗਾ, ਮਿੱਠ ਮੂੰਹ ਮਿੱਠੇ ਜੋਗਾ ਪਾ ਦੇ। ਇਸ ਕਰਕੇ ਉਹ ਵੀ ਭਾਈ ਪਿੰਡ ਦੀ ਭਾਈਬੰਦੀ ਚ ਹੋ ਸਕਦਾ ਹੈ, ਕਹਿੰਦੇ ਜੀ ਨੰਬਰਦਾਰ ਸਾਹਿਬ ਕਰਿਓ, ਤੁਸੀਂ ਵੀ ਕਰ ਦੋਗੇ, ਠੀਕ।
ਹਾਂਜੀ। ਹਾਂਜੀ।
ਤਾਂ ਇਸ ਕਰਕੇ ਔਰ ਨੰਬਰਦਾਰੀ ਜਾਏਗੀ, ਤੁਹਾਡੀ ਜਾਏਗੀ, ਨੁਕਸਾਨ ਹੋਏਗਾ ਤੁਹਾਡਾ ਹੋਏਗਾ। ਉਹ ਬੰਦਾ ਦਾ ਕੋਰਟ 'ਚ ਜਦੋਂ ਪ੍ਰੂਵ ਹੋ ਗਿਆ ਵੀ ਬੰਦੇ ਦਾ ਭਰਾ ਜਾਂ ਭੈਣ ਜਿਉਂਦਾ ਹੈ, ਮਰਿਆ ਹੋਇਆ ਹੈ, ਉਹ ਤਾਂ ਅਸੀਂ ਉਵੇਂ ਮੈਰਿਟ ਤੇ ਕਰਨਾ।
ਹਾਂਜੀ।
ਤਾਂ ਇਸ ਕਰਕੇ ਮੇਰੀ ਤੁਹਾਨੂੰ ਇਸ ਮਤਲਬ ਦੇਖੋ, ਮੈਂ ਨਹੀਂ ਚਾਹੁੰਦਾ ਕਿ ਮੈਨੂੰ, ਮੈਂ ਚਾਰ ਕੇਸ ਫੜ ਚੁੱਕਿਆ ਪਿਛਲੇ ਡੇਢ ਮਹੀਨੇ 'ਚ, ਇਲੈਕਸ਼ਨਾਂ ਤੋਂ ਬਾਅਦ ਦੋ ਮਹੀਨੇ 'ਚ, ਠੀਕ ਹੈ। ਤੇ ਮੈਂ ਨਹੀਂ ਚਾਹੁੰਦਾ ਮੇਰੇ ਹੱਥੋਂ ਅਣਜਾਣੇ 'ਚ ਤੁਹਾਡਾ ਕਿਸੇ ਦਾ ਨੁਕਸਾਨ ਹੋਵੇ। ਮੈਂ ਤੁਹਾਨੂੰ ਬੁਲਾਇਆ ਵੀ ਸਿਰਫ ਇਸੇ ਕਰਕੇ ਹੈ, ਠੀਕ ਹੈ ਨਾ।
ਹਾਂਜੀ, ਬਿਲਕੁਲ।
ਤੇ ਤੁਸੀਂ ਕੁਰਸੀਨਾਮੇ ਸਹੀ ਤਸਦੀਕ ਕਰਕੇ ਦਿਖਾਓ, ਠੀਕ ਹੈ ਨਾ। ਪੰਜ ਬੰਦੇ ਨੇ ਪੰਜ ਪਾਓ, ਤਿੰਨ ਨੇ ਤਿੰਨ ਪਾਓ, ਕੋਈ ਜਿਉਂਦਾ ਹੈ ਜਾਂ ਮਰਿਆ ਹੋਇਆ ਉਹਨੂੰ ਦੱਸੋ, ਠੀਕ ਹੈ ਨਾ, ਕਿ ਜੀ ਉਹ ਤਾਂ ਆ ਗਿਆ, ਨਹੀਂ, ਠੀਕ ਹੈ ਨਾ। ਬਾਕੀ ਸਾਰੇ ਕੰਮਾਂ ਚੋਂ ਘੱਟੋ ਘੱਟ ਇਹ ਕੰਮ ਹੈ ਜਿਹੜਾ ਜਿਹਦਾ ਪ੍ਰਾਪਰਟੀ ਨਾਲ ਲਿੰਕਡ ਹੈ, ਕੋਰਟ ਕਚਹਿਰੀਆਂ ਨਾਲ ਲਿੰਕਡ ਹੈ, ਤੁਸੀਂ ਜਮਾਂ ਸਹੀ ਕੁਰਸੀਨਾਮਾ ਤਸਦੀਕ ਕਰੋ। ਮੈਂ ਸੋਚਿਆ ਪਹਿਲਾਂ ਚਿੱਠੀ ਕੱਢ ਦੇਵਾਂ, ਪਰ ਮੈਂ ਕਿਹਾ ਮੈਂ ਚਿੱਠੀ ਕੱਢ ਦੇਵਾਂ, ਚਿੱਠੀਆਂ 'ਚ ਹੀ ਰੁਲ ਜਾਣੀ, ਇਸ ਲਈ ਤੁਹਾਨੂੰ ਬੁਲਾਇਆ।
ਹਾਂਜੀ। ਠੀਕ ਹੈ।
ਤੇ ਧਿਆਨ ਰੱਖਣਾ ਹੈ, ਮੇਰੇ ਕੋਲ ਚਾਰ ਕੇਸ ਹਾਲੇ ਵੀ ਪਏ ਨੇ, ਉਹ ਮੈਂ ਰੱਖੇ ਹੋਏ ਨੇ ਕਿ ਆ ਆਏ ਹੋਏ ਨੇ, ਠੀਕ ਹੈ। ਮੈਂ।